ਹਾਂਜੀ, ਰਾਮ ਰਾਮ ਜੀ। ਆ ਲੋ ਦੀਦੀ, ਬਹੁਤ ਸੋਹਣਾ ਸੂਟ ਲੈ ਕੇ ਆਏ ਜੀ ਕਾਟਨ ਲਾਨ ਫੈਬਰਿਕ ਦੇ ਵਿੱਚ। ਕਾਟਨ ਲਾਨ ਫੈਬਰਿਕ ਆਊਗਾ ਜੀ, AK-TEX BRAND ਦੀ ਕਾਟਨ ਲਾਨ ਲੱਗੀ ਹੈ ਜੀ ਦੇਖੋ, ਔਰ ਬੁਟੀਕ ਦਾ ਵਰਕ ਕਰਵਾਇਆ ਜੀ, ਟੋਟਲੀ ਥ੍ਰੈਡ ਦਾ ਵਰਕ ਕਰਵਾਇਆ ਜੀ, ਬਹੁਤ ਸ਼ਾਨਦਾਰ ਵਰਕ ਹੈ ਜੀ। ਔਰ ਲੈਂਥ ਜਿੰਨੀ ਮਰਜ਼ੀ ਰੱਖ ਸਕਦੇ ਹੋ, ਲੈਂਥ ਦਾ ਕੋਈ ਇਸ਼ੂ ਨਹੀਂ ਜੀ। ਨਾਲ ਬਾਟਮ ਲਾਈ ਹੈ ਜੀ ਪਿਓਰ ਕੈਮਰਿਕ ਕਾਟਨ ਦੀ ਜੀ, ਸੁਪੀਰੀਅਰ ਕੈਮਰਿਕ ਕਾਟਨ ਦੀ ਬਾਟਮ ਆ ਗਈ ਪਲੇਨ ਤਿੰਨ ਮੀਟਰ ਦੀ ਜੀ। ਦੁਪੱਟਾ ਲਾਇਆ ਜਿਹੜਾ ਡਿਜੀਟਲ ਪ੍ਰਿੰਟ ਦਾ ਜੀ, ਪਿਓਰ ਦਾ ਪਿਓਰ ਦਾ ਦੁਪੱਟਾ ਲਗਾਇਆ ਜੀ, ਬਹੁਤ ਸ਼ਾਨਦਾਰ ਦੁਪੱਟੇ ਦਾ ਪ੍ਰਿੰਟ ਆਊਗਾ ਜੀ। ਆਹ ਦੇਖੋ ਜੀ ਦੁਪੱਟਾ ਇਹਦਾ, ਦੁਪੱਟਾ ਪ੍ਰੋਪਰ ਢਾਈ ਮੀਟਰ ਦਾ ਦੁਪੱਟਾ ਆਊਗਾ ਜੀ, ਤਿੰਨ ਮੀਟਰ ਸਲਵਾਰ, ਢਾਈ ਮੀਟਰ ਸ਼ਰਟ, ਚਾਰ ਕਲਰ ਨੇ ਇੰਗਲਿਸ਼ ਚਾਰਟ। ਕਲਰ ਦੇਖੀ ਚਲੋ ਜੀ, ਬਹੁਤ ਪਿਆਰਾ ਕਲਰ ਫਸਟ ਇਹ ਆ ਗਿਆ ਦੇਖੋ ਜੀ, ਇਹਦੀ ਬਾਟਮ ਆ ਗਈ ਜੀ ਦੇਖੋ। ਸੈਕਿੰਡ ਵਨ ਕਲਰ ਆਊਗਾ ਦੇਖੋ ਜੀ, ਬਹੁਤ ਸੋਹਣਾ ਕਲਰ, ਚਾਰੇ ਕਲਰ ਬਹੁਤ ਸੋਹਣੇ ਨੇ। ਕਾਟਨ ਲਾਨ ਦੇ ਫੈਬਰਿਕ ਦੇ ਵਿੱਚ ਆਊਗਾ ਜੀ। ਔਰ ਕਲਰ ਦੇਖੋ ਜੀ, ਬਹੁਤ ਸੋਹਣੇ ਸੋਹਣੇ ਇੰਗਲਿਸ਼ ਕਲਰ ਨੇ ਜੀ, ਚਾਰ ਸ਼ੇਡ ਨੇ। ਜਿਹੜਾ ਕਲਰ ਤੁਹਾਡੇ ਪਸੰਦ ਆ ਜੀ, ਉਹਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਭੇਜ ਸਕਦੇ ਹੋ। ਚਾਰ ਕਲਰ ਬਹੁਤ ਪਿਆਰੇ ਪਿਆਰੇ ਕਲਰ ਆ ਕੇ ਦੀਦੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਵੀਡੀਓ ਕਰ ਦਿਓ ਦੱਬ ਕੇ ਸ਼ੇਅਰ ਜੀ। ਬਹੁਤ ਪਿਆਰੇ ਕਲਰ ਨੇ ਜੀ। ਦੁਪੱਟਾ ਪਿਓਰ ਦਾ ਜੀ, ਕਾਟਨ ਲਾਨ ਫੈਬਰਿਕ ਹੈ ਜੀ, ਦੁਪੱਟਾ ਪਿਓਰ ਦਾ ਜੀ, ਬੁਟੀਕ ਦਾ ਵਰਕ ਆਊ ਸਾਰੇ ਦੇ ਉੱਪਰ ਦੇਖੋ ਜੀ, ਬਹੁਤ ਸ਼ਾਨਦਾਰ। ਜਿਹੜਾ ਕਲਰ ਸੋਹਣਾ ਲੱਗਦਾ ਉਹਨੂੰ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਆਰਡਰ ਭੇਜ ਸਕਦੇ ਹੋ, ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਜੀ। ਆ ਲਓ ਦੀਦੀ, Alisher ਵਾਲਿਆਂ ਦਾ ਕੱਪੜੇ ਸ਼ੋਰੂਮ, ਥਾਣਾ ਰੋਡ, Bhikhi ਜੀ। ਚਾਰ ਕਲਰ ਨੇ ਜੀ, ਸਿਰਫ ਸਿਰਫ ਚੌਦਾਂ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ। ਜਲਦੀ ਜਲਦੀ ਕਰ ਲਓ ਸਕਰੀਨਸ਼ਾਟ ਔਰ ਬੁੱਕ ਕਰ ਲਓ ਜੀ।